ਉਹਦੇ ਬਾਅਦ ਇਹਨਾਂ ਦੇ ਘਰ ਤੋਂ ਕਾਫੀ ਮਤਲਬ ਇੱਕ ਦੋ ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਇਆ। ਉਹਨਾਂ ਨੇ ਫੋਨ ਫੋਨ ਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜ੍ਹੀ ਜਿਹੀ ਥੋੜ੍ਹੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਵਹਾਅ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜ੍ਹੀ ਦੇਰ ਪਹਿਲਾਂ ਮਿਲ ਗਈ ਹੈ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ।
ਕਿਹਦੀ ਬੋਡੀ ਮਿਲੀ ਹੈ?
ਬਿਨੇ ਬਿਨੇ ਮਹਾਜਨ ਦੀ।
ਬੜਾ ਪ੍ਰਵਾਹਣ ਵਾਲਾ ਸਮਾਨ ਹੁੰਦਾ, ਉਹਨੂੰ ਲੈ ਕੇ ਇਹਨਾਂ ਦੀ ਮਿਸਿਸ ਨੇ ਕਿਹਾ ਹੋਣਾ ਕਿ ਉਹਨੂੰ ਨਦੀ 'ਚ ਫੁੱਲਾਂ ਵਗੈਰਾ ਨੂੰ ਪ੍ਰਵਾਹ ਹੋ, ਤੇ ਕੋਈ ਡੇਢ ਦੋ ਵਜੇ ਦੇ ਕਰੀਬ ਘਰੋਂ ਨਿਕਲੇ। ਐਗਜ਼ੈਕਟ ਟਾਈਮ ਦਾ ਮੈਨੂੰ ਪਤਾ ਨਹੀਂ, ਤੇ ਉਸ ਲਈ ਨਿਕਲੇ ਆ ਤੇ ਚਲੇ ਗਏ ਆ। ਤੇ ਅ, ਲੱਗਦਾ ਪਿਆ ਇਹਨਾਂ ਦਾ ਬੇਟਾ ਵੀ ਇਹਨਾਂ ਨਾਲ ਹੀ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ। ਤੇ ਪ੍ਰੋਬੇਬਲੀ ਇਹ ਲੱਗਦਾ ਪਿਆ ਕਿ ਜਦੋਂ ਇਹ ਗਏ ਆ ਤੇ ਉਹ ਬੜੀ ਜਗ੍ਹਾ ਜਿਹੜਾ ਬੜੀ ਡੂੰਘੀ ਹੈਗੀ ਹੈ, ਉਸ ਜਗ੍ਹਾ ਤੇ ਜਾ ਕੇ ਮੇਬੀ ਲੱਗਦਾ ਪਿਆ ਹੈ ਕਿ ਬੇਟਾ ਜਿਹੜਾ ਉਹ ਤੋਂ ਨਦੀ ਤੋਂ ਫਿਸਲ ਕੇ ਨਦੀ ਦੇ ਵਿੱਚ ਚਲਾ ਗਿਆ ਹੋਏ, ਮੁਹਾਨੇ ਤੋਂ ਫਿਸਲ ਕੇ, ਤੇ ਇਹਨਾਂ ਨੂੰ ਬਚਾਉਣ ਦੇ ਦੌਰਾਨ ਜਿਹੜਾ ਅ, ਉਹਨਾਂ ਨੂੰ ਤਾਂ ਕਿ ਉਹ ਸਰਵਾਈਵ ਕਰ ਪਾਏ, ਤੇ ਇਹਨਾਂ ਪਿੱਛੇ ਛਲਾਂਗ ਲਗਾਤੀ ਹੈ। ਜਿਹੜਾ ਮਤਲਬ ਮੌਕਾ ਇਹ ਵਾਰਦਾਤ ਤੋਂ ਸਾਨੂੰ ਲੱਗਦਾ ਪਿਆ। ਬਾਕੀ ਪੁਲਿਸ ਜ਼ਿਆਦਾ ਦੱਸ ਸਕਦੀ ਹੈ, ਐਨਡੀਆਰਐਫ ਵਾਲੇ ਜ਼ਿਆਦਾ ਦੱਸ ਸਕਦੇ ਆ ਕਿ ਐਗਜ਼ੈਕਟਲੀ ਕੀ ਹੋਇਆ, ਕਿਉਂਕਿ ਉਹ ਟੈਕਨੀਕਲ ਬੰਦੇ ਆ, ਉਹ ਤੁਹਾਨੂੰ ਜ਼ਿਆਦਾ ਦੱਸ ਸਕਦੇ।